ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਦੋਂ ਵੀ ਪੰਜਾਬ ਜਾਂ ਭਾਰਤ ਦੇ ਵਿੱਚ ਕਿਸਾਨਾਂ ਦੀ ਫਸਲਾਂ ਦੀ ਸਰਕਾਰੀ ਖਰੀਦ ਦੀ ਗੱਲ ਚੱਲਦੀ ਹੈ ਤਾਂ ਇਸ ਦੇ ਵਿਰੋਧ ਦੇ ਵਿੱਚ ਅਕਸਰ ਇੱਕ ਦਲੀਲ ਦਿੱਤੀ ਜਾਂਦੀ ਹੈ ਕਿ ਜੇ ਸਰਕਾਰ ਫਸਲਾਂ ਦੀ ਸਰਕਾਰੀ ਖਰੀਦ ਤੋਂ ਬਾਹਰ ਹੋ ਜਾਵੇ ਤਾਂ ਕਿਸਾਨਾਂ ਨੂੰ ਵੱਧ ਪ੍ਰੋਫਿਟ ਹੋ ਸਕਦਾ, ਉਹ ਆਪਣੀਆਂ ਫਸਲਾਂ ਕਿਸੇ ਵੀ ਜਗ੍ਹਾ ਦੇ ਉੱਪਰ ਪੂਰੇ ਦੇਸ਼ ਜਾਂ ਦੁਨੀਆ ਦੇ ਵਿੱਚ ਵੇਚ ਕੇ ਵੱਧ ਮੁਨਾਫਾ ਕਮਾ ਸਕਦੇ ਨੇ। ਇਹ ਦਲੀਲ ਖੁੱਲ੍ਹੀ ਮੰਡੀ ਜਾਂ openmarket ਦੇ ਸਮਰਥਕ ਅਕਸਰ ਦਿੰਦੇ ਨੇ, ਪਰ ਇਸ ਖੁੱਲ੍ਹੀ ਮੰਡੀ ਦੇ ਵਿੱਚ ਕਿਸਾਨਾਂ ਦਾ ਮੁਕਾਬਲਾ ਹੋਊਗਾ ਕਿਹਨਾਂ ਦੇ ਨਾਲ? ਅੱਜ ਦੀ ਵੀਡੀਓ ਦੇ ਵਿੱਚ ਇਹਦਾ ਇੱਕ ਛੋਟਾ ਜਿਹਾ ਟ੍ਰੇਲਰ ਦਿਖਾਉਣ ਲੱਗੇ ਹਾਂ। ਤੁਸੀਂ ਅੰਦਾਜ਼ਾ ਲਾਇਓ ਕਿ ਇਹਨਾਂ ਦੇ ਮੁਕਾਬਲੇ ਸਾਡੇ ਕਿਸਾਨ ਕਿੱਥੇ ਖੜ ਸਕਦੇ ਨੇ। ਯੂਐਸਏ ਦੇ ਵਿੱਚ ਹਰ ਸਾਲ ਟੌਪ 100 ਲੈਂਡ ਓਨਰਸ, ਯਾਨੀ ਕਿ ਜ਼ਮੀਨ ਦੇ ਮਾਲਕੀ ਵਾਲੇ ਸਭ ਤੋਂ ਵੱਡੇ 100 ਵਿਅਕਤੀਆਂ ਦੀ ਲਿਸਟ ਜਾਰੀ ਹੁੰਦੀ ਆ, ਜਿਹਦੇ ਵਿੱਚੋਂ ਟੌਪ 10 ਲੈਂਡ ਓਨਰਸ ਦਾ ਜ਼ਿਕਰ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਪਹਿਲੇ ਨੰਬਰ ਤੇ ਆਉਂਦੀ ਹੈ ਜੀ ਐਮਰਸਨ ਫੈਮਿਲੀ, ਜਿਨ੍ਹਾਂ ਦੇ ਕੋਲ ਆ 24,11,000 ਕਿੱਲੇ ਦੀ ਮਾਲਕੀ। ਦੂਜੇ ਨੰਬਰ ਤੇ ਜੌਨ ਮੈਲੋਨ, ਜਿਨ੍ਹਾਂ ਦੇ ਕੋਲ ਆ 22 ਲੱਖ ਕਿੱਲੇ ਦੀ ਮਾਲਕੀ। ਤੀਜੇ ਨੰਬਰ ਤੇ ਟੈਡ ਟਰਨਰ, 20 ਲੱਖ ਕਿੱਲੇ ਦਾ ਮਾਲਕ। ਚੌਥੇ ਨੰਬਰ ਤੇ ਸਟੇਨ ਕਰੌਂਕ, ਲਗਭਗ 17 ਲੱਖ ਕਿੱਲੇ ਦਾ ਮਾਲਕ। ਪੰਜਵੇਂ ਨੰਬਰ ਤੇ ਰੀਡ ਫੈਮਿਲੀ, 16,61,000 ਕਿੱਲੇ ਦੀ ਮਾਲਕ। ਛੇਵੇਂ ਨੰਬਰ ਤੇ ਇਰਵਿਨ ਫੈਮਿਲੀ, ਲਗਭਗ 12,68,000 ਕਿੱਲੇ ਦੀ ਮਾਲਕ। ਸੱਤਵੇਂ ਨੰਬਰ ਤੇ ਬੱਕ ਫੈਮਿਲੀ, 12,36,000 ਕਿੱਲੇ ਦੀ ਮਾਲਕ। ਅੱਠਵੇਂ ਨੰਬਰ ਤੇ ਸਿੰਗਲਟਨ ਫੈਮਿਲੀ, ਲਗਭਗ 11 ਲੱਖ ਕਿੱਲੇ ਦੀ ਮਾਲਕੀ। ਬ੍ਰੈਡ ਕੇਲੀ 10 ਲੱਖ ਕਿੱਲੇ ਦੀ ਮਾਲਕੀ ਦੇ ਨਾਲ ਨੌਵੇਂ ਨੰਬਰ ਤੇ ਆ। ਕਿੰਗ ਰੈਂਚ ਹੇਅਰ 9 ਲੱਖ ਕਿੱਲੇ ਦੀ ਮਾਲਕੀ ਦੇ ਨਾਲ 10ਵੇਂ ਨੰਬਰ ਤੇ ਆ। billgates, ਜਿਹਦੀ ਅਕਸਰ ਚਰਚਾ ਹੁੰਦੀ ਆ, ਉਹਦੇ ਕੋਲ ਵਿਚਾਰੇ ਕੋਲ 2,75,000 ਕਿੱਲੇ ਦੀ ਮਾਲਕੀ ਆ ਅਤੇ ਉਹ 43ਵੇਂ ਨੰਬਰ ਦੇ ਉੱਤੇ ਆਉਂਦਾ। ਹੁਣ ਤੁਸੀਂ ਹਿਸਾਬ ਲਾਓ ਕਿ ਇਹਨਾਂ ਦੇ ਮੁਕਾਬਲੇ ਪੰਜਾਬ ਦੇ ਸਾਡੇ ਕਿਸਾਨ, ਸਾਡਾ ਜੱਗੀ, ਛਿੰਦਾ, ਕਾਲਾ, ਤਾਰਾ, ਵੀਰਾ, ਇਹ ਕਿੱਥੇ ਖੜਨਗੇ? ਇੰਨੀ ਵੱਡੀ ਜ਼ਮੀਨ ਦੇ ਮਾਲਕੀ ਵਾਲੇ ਲੋਕਾਂ ਦੀ ਪਹੁੰਚ ਕਿੰਨੀ ਹੋਊਗੀ ਸਿਆਸੀ ਵਸਤੂਆਂ ਨੂੰ ਖਰੀਦਣ ਦੀ, ਭੰਡਾਰ ਕਰਨ ਦੀ, ਆਵਾਜਾਈ ਦੀ, ਸਰਕਾਰੀ ਨੀਤੀਆਂ ਨੂੰ ਪ੍ਰਭਾਵਿਤ ਕਰਨ ਦੀ? ਇਹਦਾ ਅੰਦਾਜ਼ਾ ਸਹਿਜੇ ਲਾਇਆ ਜਾ ਸਕਦਾ। ਸਾਡੇ 10, 20, 25 ਕਿੱਲਿਆਂ ਦੇ ਮਾਲਕ ਇਹਨਾਂ ਦੇ ਮੁਕਾਬਲੇ ਕਿੱਥੇ ਖੜਨਗੇ? ਜਿਹੜੇ ਬੰਦੇ 15 ਕਿੱਲਿਆਂ ਦੇ, 20 ਕਿੱਲਿਆਂ ਤੇ ਸੋਚਦੇ ਨੇ ਵੀ ਅਸੀਂ ਬਹੁਤ ਵੱਡੇ ਲੈਂਡਲੋਰਡ ਆ, ਜਾਂ ਕਹਿ ਲਓ 50 ਕਿੱਲੇ ਨੇ, ਉਹਨਾਂ ਨੂੰ ਆਪਦੇ ਆਪ ਨੂੰ ਇਹਨਾਂ ਦੇ ਮੁਕਾਬਲੇ ਖੜਾ ਕੇ ਦੇਖਣਾ ਚਾਹੀਦਾ ਕਿ ਅਸੀਂ ਖੜਦੇ ਕਿੱਥੇ ਕੁ ਆਂ, ਇਹਨਾਂ ਦੇ ਮੁਕਾਬਲੇ ਅਸੀਂ ਕਿੰਨਾ ਚਿਰ ਟਿਕ ਸਕਾਂਗੇ। ਇਹਦਾ ਅੰਦਾਜ਼ਾ ਵੀ ਸਹਿਜੇ ਹੀ ਲਾਇਆ ਜਾ ਸਕਦਾ। ਧੰਨਵਾਦ।